ਹਾਂਜੀ, ਸਵਾਗਤ ਕਰਦੇ ਹਾਂ ਸਿੰਘ ਡੇਅਰੀ ਫਾਰਮ ਮੂੰਮ ਬਰਨਾਲਾ ਤੇ। ਅੱਜ ਜੋ ਔਸਰ ਝੋਟੀ 2 ਸਾਲ ਦੀ ਉਮਰ ਤੁਹਾਡੇ ਲਈ ਲੈ ਕੇ ਆਏ ਆ, ਪੂਰੀ ਟੌਪ ਦੀ। ਜਿਸ ਵੀ ਕਿਸੇ ਵੀਰ ਨੂੰ ਇਸ ਦੀ ਜ਼ਰੂਰਤ ਹੋਵੇ ਤਾਂ ਆਪਣੇ ਦਿੱਤੇ ਗਏ ਨੰਬਰਾਂ ਨਾਲ ਸੰਪਰਕ ਕਰ ਸਕਦੇ ਹੋ। ਪਿੰਡ ਮੂੰਮ, ਜ਼ਿਲ੍ਹਾ ਬਰਨਾਲਾ, ਨੇੜੇ ਛੋਟਾ ਸੀਨੀਵਾਲ, ਵੱਡਾ ਸੀਨੀਵਾਲ, ਮਹਿਲ ਕਲਾਂ, ਧਨੇਰ, ਇਹ ਪਿੰਡ ਨੇੜੇ ਰਹਿ ਜਾਂਦੇ ਆ। ਜਿਸ ਵੀ ਕਿਸੇ ਨੂੰ ਵੀਰ ਨੂੰ ਲੋੜ ਹੋਵੇ, ਫੁੱਲ ਵੱਡੇ ਕੱਦ ਕਾਠ ਵਾਲੀ ਸੋਹਣੀ ਸ਼ੌਕੀਨ ਕੁੰਡੀ ਝੋਟੀ, ਰਿੰਗ ਸਿੰਗ ਬਿਲਕੁਲ ਗੋਲ ਸਿੰਗਲ, ਨਾਲੋਂ ਮੁੜਦਾ ਜਮਾ ਸਫੈਦ ਕਾਲੀ ਝੋਟੀ, ਪੂਰੀ ਸ਼ੌਕੀਨ ਝੋਟੀ ਹੈ ਜੀ। ਜਿਸ ਵੀ ਕਿਸੇ ਵੀਰ ਨੇ ਪਾਲਣੀ ਹੋਵੇ ਤਾਂ ਵਧੀਆ ਜਾਨੀ ਟੀਕਾ ਲੈਣ ਦੇ ਤਕਰੀਬਨ ਬਸ ਕਾਬਲ ਹੀ ਹੈ ਤੇ ਇੱਕ ਸਾਲ ਦੇ ਵਿੱਚ ਵਧੀਆ ਜਾਨੀ 1.25 ਲੱਖ ਦੀ ਝੋਟੀ ਤਿਆਰ ਹੋਣ ਵਾਲੀ ਆ। ਮੁੱਲ ਸਿਰਫ 30,000 ਰੁਪਈਆ, 30,000 ਰੁਪਈਆ। ਜਿਸ ਵੀ ਕਿਸੇ ਨੂੰ ਜ਼ਰੂਰਤ ਹੋਵੇ ਇਸ ਦੀ ਤਾਂ ਆਪਣੇ ਦਿੱਤੇ ਗਏ ਨੰਬਰਾਂ ਤੇ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਧੰਨਵਾਦ। ਮੇਰਾ ਚੈਨਲ ਫੋਲੋ ਕਰੋ, ਇਸ ਤੇ ਰੋਜ਼ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਹੋਇਆ ਕਰੂਗੀ। ਵੀਡੀਓ ਵੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਤਹਿ ਦਿਲੋਂ ਧੰਨਵਾਦ।